ਵਾਧਾ ਹੋਇਆ। ਚਾਰ ਜਾਫੀ, ਗਿੰਦੀ ਉਗੋਕਾ ਵਾਲਾ ਆ ਨੌਜਵਾਨ ਕਹਿੰਦੇ ਮਨਜੀਤ ਸਿੰਘ ਪੱਪੀ ਦੇ ਪਿੰਡ ਦਾ ਹੈ, ਇਹ ਲਾਲੇ ਦੇ ਪਿੰਡ ਦਾ ਹੈ। ਗਿੰਦੀ ਉਗੋਕਾ ਵਾਲਾ ਟਰਾਈ ਕਰਦਾ ਹੋਇਆ, ਪਰ ਪਹਿਲਾ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪਹਿਲਾ ਨੰਬਰ ਧਾਵੀ ਦਾ ਹੈ। ਧਰਮਾ ਜੀ, ਚੁੱਕੋ ਮੈਕ ਤੇ ਕਰੋ ਗੱਲ, ਰੇਡ ਪੈ ਰਹੀ ਹੈ।
ਵਾਹ ਜੀ ਵਾਹ, ਲਓ ਪੰਕਜ ਬਡਾਲੇ ਵਾਲਾ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ, ਪਰ ਦੂਸਰੇ ਪਾਸੇ ਚਾਰ ਜਾਫੀ ਬਿਲਕੁਲ ਤਿਆਰ ਨੇ। ਬਾਈ ਅਗਲੇ ਮੈਚ ਦੀਆਂ ਟੀਮਾਂ, ਗਰਾਊਂਡ ਖਾਲੀ ਨਾ ਹੋਵੇ, ਇਸ ਕਰਕੇ ਪਹਿਲੇ ਰਾਊਂਡ ਦੇ ਵਿੱਚ ਅਸੀਂ ਮਾਫੀ ਚਾਹਾਂਗੇ ਦਰਸ਼ਕ ਵੀਰਾਂ ਤੋਂ, ਕਿਉਂਕਿ ਕਬੱਡੀ ਦੀ ਗੱਲ ਘੱਟ ਕਿ ਸਾਨੂੰ ਟੈਨਸ਼ਨ ਰਹਿੰਦੀ ਹੈ ਕਿ ਗਰਾਊਂਡ ਖਾਲੀ ਨਾ ਹੋਵੇ, ਗਰਾਊਂਡ ਦੇ ਵਿੱਚ ਹੱਲਾ ਗੁੱਲਾ ਜਿਹਾ ਹੁੰਦਾ ਰਹੇ ਤੇ ਇਹ ਜਿਹੜੇ ਰੱਬ ਲੋਕ ਪਹੁੰਚੇ ਆ ਕਬੱਡੀ ਵੇਖਣ ਤੇ ਇਹਨਾਂ ਦਾ ਜੀ ਲੱਗਾ ਰਹਿੰਦਾ ਹੈ। ਪਰ ਆਹ ਹਰਿਆਣੇ ਵਾਲਾ ਇਸ ਵੇਲੇ, ਪਰ ਦੂਸਰੇ ਪਾਸੇ ਨੌਜਵਾਨ ਭੁੰਦੜ ਵਾਲਾ ਕੋਸ਼ਿਸ਼ ਕਰਦਾ ਹੈ, ਪੁਆਇੰਟ ਜਿਹੜਾ ਧਾਵੀ ਦੇ ਲਈ ਜੁੜਦਾ ਹੋਇਆ। ਲਓ ਪੈਂਦੀ ਰੇਡ ਤੇ ਸਾਹਮਣੇ ਚਾਰ ਜਾਫੀ ਨੇ ਢੰਡੋਲੀ ਵਾਲੇ, ਪ੍ਰੋਫੈਸਰ ਤਜਿੰਦਰ ਢੰਡੋਲੀ ਦੇ ਚਰਚੇ ਰਹੇ ਨੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਪਰਲੀ ਕੰਨੀ ਤੇ ਮੱਟੂ ਹੈ, ਨਾਲ ਗੁਰੀ ਹੈ ਔਰ ਦੂਸਰੇ ਪਾਸੇ ਕਹਿੰਦੇ ਉਗੋਕੇ ਵਾਲਾ ਗਿੰਦੀ ਹੈ। ਚਾਰ ਜਾਫੀ ਬਿਲਕੁਲ ਤਿਆਰ ਨੇ।
ਵਿਸਲ ਬੰਦ ਕਰ ਲਓ ਜੀ।
ਸਤੌਜ ਤੇ ਟਿੱਪੀ ਸਰ ਕੱਟੂ ਅਗਲੇ ਮੈਚ ਦੀਆਂ ਟੀਮਾਂ ਹੋਣਗੀਆਂ ਸਤੌਜ।
ਸਗਨ ਸਾਊਂਡ ਨੂੰ ਬੇਨਤੀ, ਥੋੜੀ ਵਿਸਲ ਬੰਦ ਕਰ ਲਓ, ਬੜੀ ਮਿਹਰਬਾਨੀ। ਲਓ, ਹਰਮਨ ਦੀ ਰੇਡ ਪੈ ਰਹੀ ਹੈ। ਇਹ ਹੈ ਨੌਜਵਾਨ ਭੁੰਦੜ ਵਾਲਾ ਹਰਮਨ। ਕੀਪੇ ਦੀਆਂ ਗੱਲਾਂ, ਜੱਗੀ ਦੀਆਂ ਗੱਲਾਂ, ਹਮਰੇ ਭੁੰਦੜ ਦੀਆਂ ਗੱਲਾਂ ਇਹਨਾਂ ਗਰਾਊਂਡਾਂ ਵਿੱਚ ਹੋਈਆਂ ਨੇ। ਔਰ ਸਾਹਮਣੇ ਕਹਿੰਦੇ ਜੱਸੀ ਢੰਡੋਲੀ ਵਾਲਾ ਲਾ ਜੱਫਾ, ਨੌਜਵਾਨ ਪੁਆਇੰਟ ਦਾ ਵਾਧਾ ਕਰਕੇ ਆਪਣੀ ਟੀਮ ਦੇ ਲਈ। ਚੋਟੀ ਚੋਟੀ ਦੇ ਖਿਡਾਰੀ, ਲੱਖਾਂ ਟਾਈਗਰ ਲੈ ਕੇ ਪੁੱਜਿਆ ਹੋਇਆ ਹੈ। ਲੌਂਗੋਵਾਲ ਦੀਆਂ ਖੇਡਾਂ ਨੇ, 52 ਸ਼ਹੀਦਾਂ ਦੀ ਧਰਤੀ, ਲੌਂਗੋਵਾਲ ਦੀ ਧਰਤੀ ਮਹਾਨ ਸ਼ਹੀਦਾਂ ਨੂੰ ਜਨਮ ਦੇਣ ਵਾਲੀ ਧਰਤੀ ਹੈ। ਲੌਂਗੋਵਾਲ ਦੀ ਧਰਤੀ ਜਿੱਥੇ ਵੱਡਾ kabaddi kup ਖੇਡਿਆ ਜਾ ਰਿਹਾ ਹੈ, ਵੱਡਾ ਇਕੱਠ ਹੈ, ਇਕੱਠ ਵੱਧਦਾ ਜਾ ਰਿਹਾ ਹੈ, ਰੇਡਾਂ ਪੈ ਰਹੀਆਂ ਨੇ, ਜੱਫੇ ਲੱਗ ਰਹੇ ਨੇ। ਆਹ ਭੁੰਦੜ ਵਾਲਾ ਟਰਾਈ ਕਰਦਾ ਹੋਇਆ, ਪਰ ਨੰਬਰ ਧਾਵੀ ਦਾ। ਅਗਲੀ ਰੇਡ ਮਨਿੰਦਰ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਲਓ ਸਾਹਮਣੇ ਮਨਿੰਦਰ ਕਬੱਡੀ ਪਾਉਣ ਦੇ ਲਈ ਭੁੰਦੜ ਦੀ ਟੀਮ ਦੇ ਵਾਸਤੇ ਅੱਗੇ ਵੱਲ ਵਧਿਆ ਹੋਇਆ, ਪਰ ਸਾਹਮਣੇ ਚਾਰ ਜਾਫੀ ਬਿਲਕੁਲ ਤਿਆਰ ਨੇ। ਅੱਜ ਵੀ ਆਪਾਂ ਗੱਲਾਂ ਕਰਦੇ ਹਾਂ ਨਸ਼ੇ ਦੀਆਂ ਕਿ ਨਸ਼ਾ ਬਹੁਤ ਹੈ, ਪਰ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਪਰਿਵਾਰ ਦੀ ਹੈ, ਫੇਰ ਗੱਲ ਸਕੂਲ ਤੇ ਜਾਂਦੀ ਹੈ। ਪਰ ਅੱਜ ਕੱਲ੍ਹ ਇਕੱਲੇ ਇਕੱਲੇ ਜਵਾਕ ਨੇ, ਲਾਡਲੇ ਬਾਹਲੇ ਹੁੰਦੇ ਨੇ ਤੇ ਲਾਡ ਲਾਡ ਦੇ ਵਿੱਚ ਹੀ ਕਹਿੰਦੇ ਸਿਰ ਤੇ ਚੜ੍ਹ ਜਾਂਦੇ ਨੇ ਤੇ ਫਿਰ ਅੱਜ ਕੱਲ੍ਹ ਸਿਰ ਤੋਂ ਲਾਹੁਣੇ ਬੱਚੇ ਬਹੁਤ ਔਖੇ ਨੇ। ਸਤਪਾਲ ਜੀ, ਆਪਣੀ ਉਹ ਲਾਸਟ ਪੀੜ੍ਹੀ ਹੈ ਜਿਹੜੀ ਮਾਂ-ਬਾਪ ਤੋਂ ਡਰਦੀ ਸੀ ਤੇ ਆਪਾਂ ਉਹ ਪਹਿਲੀ ਪੀੜ੍ਹੀ ਆ ਜਿਹੜੇ ਔਲਾਦ ਤੋਂ ਡਰਦੇ ਆ। ਪਰ ਇੱਧਰਲੇ ਪਾਸੇ ਆਪਾਂ ਵੇਖ ਰਹੇ ਹਾਂ ਨੌਜਵਾਨ।
ਪੰਕਜ ਬਡਾਲੇ ਵਾਲਾ ਪੰਜਾਬ ਦੇ ਕੱਪਾਂ ਤੇ ਵੀ ਖੇਡਦਾ ਹੈ ਇਹ ਨੌਜਵਾਨ, ਕਦੇ ਦਿੜ੍ਹਬਾ ਦੀ ਟੀਮ ਦੇ ਲਈ, ਡਾਕਟਰ ਮੱਘਰ ਸਿਹਾਲ ਹੋਰਾਂ ਦੀ ਟੀਮ ਲਈ ਰੇਡਾਂ ਪਾਉਂਦਾ ਹੈ। ਪੰਕਜ ਵਡਾਲੇ ਦਾ ਵੀ ਵੱਡਾ ਨਾਂ ਹੈ, ਹਰਿਆਣੇ ਦੇ ਵੱਡੇ ਧਾਵੀਆਂ ਦੇ ਵਿੱਚ ਨਾਮ ਹੋਵੇਗਾ ਇਸ ਨੌਜਵਾਨ ਦਾ ਵੀ। ਔਰ ਰੇਡ ਪਾਉਣ ਦੇ ਵਾਸਤੇ ਹਰਮਨ ਭੁੰਦੜ ਵਾਲਾ ਇਸ ਸਮੇਂ ਅੱਗੇ ਵੱਲ ਵਧਿਆ ਹੈ। ਨਿੰਮਾ ਸੇਖਾ ਜੀ ਮੇਰੇ ਛੋਟੇ ਵੀਰ ਨੇ, ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ ਦੇ ਵਿੱਚ ਸੇਵਾਵਾਂ ਦੇ ਕੇ ਆਏ ਨੇ। ਧਰਮਾ ਹਰਿਆਊ ਜੀ ਇੰਗਲੈਂਡ ਦੀ ਸੈਰ ਕੀਤੀ ਹੈ, ਨਾਲ ਪ੍ਰੋਫੈਸਰ ਸਿੰਘ ਸ਼ੇਰਗੜ੍ਹ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ, ਜਿੰਨੇ ਵੀ ਬੁਲਾਰੇ ਪੁੱਜੇ ਨੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਗੁਰੀ ਢੰਡੋਲੀ ਵਾਲਾ ਹੈ, ਸੇਖੋਂ ਪਰਿਵਾਰ ਦਾ ਹੈ।
ਦੋ ਭਰਾ ਖੇਡਦੇ ਨੇ, ਇੱਕ ਮੋਟਾ ਖੇਡ ਰਿਹਾ, ਇੱਕ ਗੁਰੀ ਖੇਡ ਰਿਹਾ। ਨੰਬਰ ਕਿਹੜਾ ਧਾਵੀ ਦਾ ਹੈ। ਧਰਮਾ ਜੀ, ਚੁੱਕੋ ਮੈਂ ਕਿਤੇ ਕਰੋ ਗੱਲ।
ਲਓ ਸਾਹਮਣੇ ਕਹਿੰਦੇ ਅਮਨਾ ਲੋਦਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ। ਇੱਕ ਪਾਸੇ ਹਰਮਨ, ਆਹ ਮੁੰਡਾ ਵੀ ਹਰਮਨ, ਇਧਰੋਂ ਵੀ ਹਰਮਨ ਨੇ ਕਬੱਡੀ ਪਾਈ, ਪਰ ਸਾਹਮਣੇ ਕਹਿੰਦੇ ਆਮਨਾ ਲੋਦਰ।
ਧਰਮਾ ਜੀ, ਮੈਂ ਤੁਹਾਨੂੰ ਰੋਕ ਰਿਹਾ, ਅਮਨ ਲੋਦਰ ਵਾਲਾ ਦੇਦਰਾਂ ਦੇ ਵਿੱਚ ਕਿਹੜਾ ਕੁਝ ਇਹਨਾਂ ਗੱਭਰੂਆਂ ਨੇ ਕਰਕੇ ਵਿਖਾਇਆ ਨਾ, ਉਹ ਵੀ ਇਤਿਹਾਸ ਦੇ ਸਫਿਆਂ ਦੇ ਉੱਤੇ ਹੈ। ਦੇਦਰਾਂ ਦੇ ਵਿੱਚ ਇੱਕੋ ਹੀ ਮੈਚ ਜਿਹੜਾ ਸਾਫ਼ ਸੁਥਰਾ ਖੇਡਿਆ ਗਿਆ ਔਰ ਸ਼ਾਨਦਾਰ ਖੇਡਿਆ ਗਿਆ, ਜਿਹੜਾ ਦੇਦਰਾਂ ਦੇ ਸਿਹਾਲ ਜੁਆਇੰਟ ਦਾ ਕਹਿੰਦੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਲ ਖੇਡਿਆ ਗਿਆ। ਉਸ ਮੈਚ ਦੇ ਵਿੱਚ ਅਮਨ ਲੋਦਰ ਨੇ, ਨੁੱਕਰੇ ਨੇ ਔਰ ਗੋਗੋ ਰਾਹ ਧਰਿਆਣੇ ਨੇ ਜਿਹੜੀਆਂ ਰੇਡਾਂ ਪਾਈਆਂ ਨੇ, ਉਹ ਵੀ ਕਬੱਡੀ ਦੇ ਦੀਵਾਨਿਆਂ ਨੂੰ ਯਾਦ ਰਹਿਣਗੀਆਂ।
ਤੇ ਜਿਹੜੇ ਵਿਕਾਸ ਅਲੇਵ ਨੇ ਜੱਫੇ ਲਾਏ ਨੇ, ਉਹ ਵੀ ਦੁਨੀਆ ਨੂੰ ਯਾਦ ਰਹਿ ਗਿਆ, ਉਹ ਵੀ ਦੁਨੀਆ ਨੂੰ ਯਾਦ ਰਹੇਗਾ, ਕਿਉਂਕਿ ਅਲੇਵੇ ਵਾਲੇ ਵਿਕਾਸ ਨੇ ਵੀ ਉਸ ਮੈਚ ਦੇ ਵਿੱਚ ਧੰਨ ਧੰਨ ਕਰਵਾਈ, ਉਹਨੇ ਵੀ ਬੱਲੇ ਬੱਲੇ ਕਰਵਾਈ। ਆਹ ਵੱਡੇ ਵੱਡੇ ਕਹਿੰਦੇ ਧਾਵੀਆਂ ਦੀ ਬਾਂਹ ਬੰਨ੍ਹ ਕੇ ਜੱਫੇ ਲਾਏ ਤੇ ਕਿਸੇ ਦੀ ਖੁੱਚ ਪੱਟ ਕੇ ਜੱਫੇ ਲਾਏ। ਉਹ ਇਤਿਹਾਸਕ ਮੈਚ ਬਣ ਗਿਆ। ਪਰ ਅੱਜ ਇਤਿਹਾਸ ਕਿੱਦਾਂ ਦਾ ਬਣੇਗਾ, ਇਹ ਕਹਿੰਦੇ ਸਮੇਂ ਦੀ ਗੁਠਲੀ ਦੇ ਵਿੱਚ ਬਣਦਾ ਹੈ, ਸਮੇਂ ਦੀ ਗੁਠਲੀ ਦੇ ਵਿੱਚ ਬਣਦਾ ਹੈ। ਲਓ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਇਸ ਵੇਲੇ ਮਨਿੰਦਰ ਅੱਗੇ ਵੱਲ ਵਧਦਾ ਹੋਇਆ।
ਮਨਿੰਦਰ ਇੱਕ ਚੱਕੀ ਖੇਡਦਾ ਹੈ, ਇੱਕ ਕਹਿੰਦੇ ਮਨਿੰਦਰ ਖੇਡਦਾ ਨੌਜਵਾਨ ਸੀਚੇ ਵਾਲੀਆ, ਇੱਕ ਮਨਿੰਦਰ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ। ਆਹ ਗਿੰਦੀ ਹੈ ਉਗੋਕੇ ਵਾਲਾ, ਇਹ ਵੀ ਤੱਕੜ ਜਾਫੀਆਂ ਦੇ ਵਿੱਚ ਗਿਣਿਆ ਜਾਂਦਾ ਹੈ। ਇਹ ਆ ਨੌਜਵਾਨ ਗਿੰਦੀ ਉਗੋਕੇ ਵਾਲਾ, ਜਿਹਨੇ ਤਕੜਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਕਰ ਲਿਆ ਹੈ। ਆਹ ਖਿਡਾਰੀ ਕਹਿੰਦੇ ਇੰਗਲੈਂਡ ਦੇ ਵਿੱਚ ਸਲੋ ਕਬੱਡੀ ਕਲੱਬ ਨਾਲ ਵੀ ਖੇਡੇਗਾ, ਸੱਚੇ ਪਾਤਸ਼ਾਹ ਮਿਹਰ ਕਰੇ। ਸੰਮੀਪੁਰੀ ਸੀਰੇ ਦੀ ਟੀਮ ਲਈ ਖੇਡੇਗਾ, ਇਹ ਗੋਲਡੀ ਹੋਰਾਂ ਦੀ ਟੀਮ ਲਈ ਖੇਡੇਗਾ। ਇਹਦੀ ਚੋਣ ਹੋਈ ਹੈ। ਇਸ ਸਮੇਂ ਅਮਨ ਲੋਦਰ ਵਾਲਾ ਕਬੱਡੀ ਪਾਉਂਦਾ ਹੋਇਆ, ਇਹਦਾ ਜੀਂਦ ਦੇ ਲਾਗੇ ਲੋਦਰ ਪਿੰਡ ਹੈ। ਇਹ ਵੀ ਵੱਡਾ ਧਾਵੀ ਬਣੇਗਾ ਸਾਡੇ ਖੇਡ ਕਬੱਡੀ ਦਾ ਕਿ ਕੌਡੀ 'ਚ ਸਟਾਰ ਕੋਈ ਕੋਈ ਬਣਦਾ ਹੈ। ਲਾ ਕੇ ਲੰਗੋਟੇ ਮੈਦਾਨ ਵੱਲ ਵਾਲੇ ਆਉਣ ਗੱਭਰੂ। ਅਗਲੀ ਰੇਡ ਧਰਮਾ ਜੀ ਹਰਮਨ ਦੀ ਪੈ ਰਹੀ ਹੈ।
ਲਓ ਸਾਹਮਣੇ ਹਰਮਨ ਦੀ ਕਬੱਡੀ ਪੈ ਰਹੀ ਹੈ। ਨਾਲ ਹੀ ਅਗਲਾ ਮੈਚ ਸਤੌਜ ਤੇ ਟਿੱਪੀ ਸਰਕੱਟੂ, ਇਹ ਦੋਨੋਂ ਟੀਮਾਂ ਤਿਆਰੀ ਫੜ ਲਾਣਾ। ਸਤੌਜ ਤੇ ਟਿੱਪੀ ਸਰਕੱਟੂ, ਭੁੱਲਣ ਤੇ ਜਲਵੇੜਾ, ਇਹ ਵੀ ਟੀਮਾਂ ਤਿਆਰ ਰਹਿਣਗੀਆਂ। ਲਓ ਹਰਮਨ ਦੀ ਪੈਂਦੀ ਕਬੱਡੀ ਦੇ ਉੱਤੇ ਚਾਰ ਜਾਫੀ ਬਿਲਕੁਲ ਤਿਆਰ ਨੇ। ਆਹ ਖਿਡਾਰੀ ਕਹਿੰਦੇ ਜੱਸੀ, ਇਹਨੇ ਪਹਿਲਾਂ ਵੀ ਲੋੜੇ ਦਾ ਜੱਫਾ ਲਾਇਆ, ਆਓ ਜੱਸੀ ਜੱਫਾ ਲਾਵੇਗਾ ਜਾਂ ਫਿਰ ਹਰਮਨ ਭੱਜੇਗਾ, ਇਹ ਤੇ ਬਾਤਾਂ ਸਮੇਂ ਦੀਆਂ ਹੋਣੀਆਂ ਨੇ। ਆਓ ਕਬੱਡੀ, ਆਓ ਕਬੱਡੀ, ਉਹਨੇ ਵਿੱਚ ਮੈਦਾਨ
ਓ ਬੱਲੇ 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 ਬੱਲੇ, ਤਾੜੀਆਂ ਮਾਰ ਦੋ ਇੱਕ ਵਾਰੀ ਜ਼ੋਰਦਾਰ। ਕਿ ਖੇਡ ਕਬੱਡੀ ਫੁਰਤੀ ਦੀ, ਕੰਮ ਭੜਨਾ ਝੋਟੇ ਦਾ।
ਵਾਹ ਜੀ ਵਾਹ।
ਨੰਬਰ ਧਾਵੀ ਦਾ, ਸਗਨ ਸਾਊਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਵੀਰ ਦਾ। ਨਾਲ 1 ਤੋਂ 3 ਵਾਲੇ ਸੁੱਖੀ ਹੋਰੀ ਸਾਰੀ ਦੁਨੀਆ ਨੂੰ ਕਬੱਡੀ ਦਿਖਾ ਰਹੇ ਨੇ, ਅੱਜ ਲੌਂਗੋਵਾਲ ਦੀਆਂ ਖੇਡਾਂ ਦਿਖਾ ਰਹੇ ਨੇ। ਸੁਖਵੀਰ ਸਿੰਘ ਜੀ ਸੈਂਡੀ, ਸਾਡਾ ਭਰਾ ਐਥਲੀਟ ਔਰ ਮੇਰੀ ਜ਼ਿੰਦਗੀ ਦਾ ਪਰਮ ਮਿੱਤਰ ਹਰਦੀਪ ਬਚੀ, ਜਿਹਨੇ ਜੱਸੀ ਲੌਂਗੋਵਾਲ ਦੇ ਨਾਲ, ਤਾਰੀ ਦੇ ਨਾਲ ਬਹੁਤ ਸਿਰੇ ਦੀ ਕਬੱਡੀ ਖੇਡੀ, ਉਹਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਅਮਰ ਸਿੰਘ ਦਾ ਪੁੱਤਰ ਬਚੀ ਲੌਂਗੋਵਾਲੀਆ, ਬਹੁਤ ਤਮਾਮ ਉਮਰ ਇਹਨਾਂ ਗਰਾਊਂਡਾਂ ਦੇ ਵਿੱਚ ਜਿਹੜਾ ਰਿਹਾ ਹੈ, ਇਸ ਜਹਾਨ ਤੋਂ ਵਿਛੜਿਆ ਹੈ, ਉਹਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਹੈ। ਉਧਰ ਸ਼ੇਰਾ ਗਿੱਲ ਜੀ ਪੁੱਜ ਗਏ ਨੇ। ਰਾਤ ਮੇਰੇ ਖਿਆਲ 4:30 ਵਜੇ ਇਹ ਘਰੇ ਪੁੱਜੇ ਹੋਣਗੇ। ਮੈਂ ਪਹਿਲਾਂ ਦੱਸ ਕੇ ਹਟਿਆ ਵੀ 2:30 ਵਜੇ ਤਾਂ ਰਜਵਾੜੇ ਢਾਬੇ ਦੀ ਪੁੱਜੇ ਸੀ। ਇੰਨਾ ਸਮਾਂ ਜਿਹੜਾ ਇਹ ਲੱਗ ਜਾਂਦਾ ਅੱਜ ਕੱਲ੍ਹ ਮੈਚਾਂ ਨੂੰ। ਆਹ ਸਾਹਮਣੇ ਅਮਨ ਲੋਧਰ ਆ ਗਿਆ ਕਬੱਡੀ ਪਾਉਣ ਦੇ ਲਈ। ਲੋਧਰ ਵਾਲਾ ਅਮਨ ਹਰਿਆਣੇ ਵਾਲਾ, ਕਿ ਸਾਹ ਮੁਹੰਮਦ ਦਾ ਕਿਤੇ ਨਾ ਅਟਕਣਾ ਜੀ, ਸਿੰਘ ਰਹਿਣਗੇ ਦਿੱਲੀ ਨੂੰ ਮਾਰ ਮੀਆਂ। ਇਹ ਹਰਿਆਣੇ ਵਾਲਾ ਹੈ, ਉਸੇ ਇਲਾਕੇ ਦਾ ਰੇਕੂ ਫਰੰਟੀ, ਗੋਗੀ ਸੰਗਲ ਔਰ ਬਿੱਕਾ ਸ਼ਾਸਤਰ ਬਹੁਤ ਚੋਟੀ ਦੇ ਖਿਡਾਰੀ ਨੇ। ਇਹ ਹੈ ਨੌਜਵਾਨ ਅਮਨ ਲੋਧਰ ਵਾਲਾ, ਹਰਿਆਣੇ ਵਾਲਾ, ਢੰਡੋਲੀ ਦੇ ਲਈ ਵੇਰ ਵੇਰ ਕੇ ਕਬੱਡੀਆਂ ਪਾ ਰਿਹਾ। ਲੱਖਾ ਟਾਈਗਰ ਪੁੱਜਾ ਹੈ ਟੀਮ ਲੈ ਕੇ। ਅਗਲੀ ਰੇਡ ਮਨਿੰਦਰ ਦੀ।
ਲਓ ਸਾਹਮਣੇ ਮਨਿੰਦਰ ਦੀ ਕਬੱਡੀ ਪੈ ਗਈ ਹੈ। ਸਾਹਮਣੇ ਚਾਰ ਜਾਫੀ, ਕਹਿੰਦੇ ਜੱਸੀ ਨੇ ਵਧੀਆ ਜੱਫੇ ਲਾਏ ਹੈ, ਗਿਣਤੀ ਦੇ ਵਿੱਚ ਚਰਚੇ ਹੁੰਦੇ ਆ। ਆਓ ਗੱਲਾਂ ਮੱਟੂ ਦੀਆਂ ਹੁੰਦੀਆਂ ਨੇ। ਕਮਾਲਪੁਰੇ ਦੇ ਕਬੱਡੀ ਕੱਪ ਤੇ ਕਹਿੰਦੇ ਗੁਰੀ ਤੇ ਮੱਟੂ ਨੇ ਕਮਾਲ ਦੇ ਜੱਫੇ ਲਾਏ, ਦੁਨੀਆ ਨੂੰ ਦੱਸਿਆ ਕਿ ਢੰਡੋਲੀ ਦੀ ਟੀਮ ਦੇ ਚਰਚੇ ਕਹਿੰਦੇ ਕਮਾਲਪੁਰੇ ਦੇ ਕਬੱਡੀ ਕੱਪ ਤੇ ਵੀ ਹੋਏ, ਪਰ ਆਹ ਮੁੰਡਾ ਕਹਿੰਦੇ ਜੱਸੀ ਹੈ। ਪਰ ਦੂਸਰੇ ਪਾਸੇ ਮਨਿੰਦਰ ਇਸ ਵੇਲੇ ਭੁੰਦੜ ਵਾਲਾ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੈ। ਲਓ ਅਗਲੀ ਰੇਡ ਪਾਉਣ ਦੇ ਲਈ ਅਮਨਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ।
ਅਮਨਾ ਲੋਧਰ ਵਾਲਾ ਕਬੱਡੀ ਪਾ ਰਿਹਾ ਹੈ। ਬਬਲੀ ਰੰਧਾਵਾ ਅਮਰੀਕਾ ਵਾਲਾ, ਬਲਵੰਤ ਦੁੱਤ ਕੈਨੇਡਾ ਵਾਲਾ, ਵੱਡੇ ਉਦਮ ਨੇ ਸਾਡੇ ਭਰਾਵਾਂ ਦੇ ਦੇਸ਼ ਵਿਦੇਸ਼ ਤੋਂ ਕਿ ਵੱਟੇ ਬੰਬਲ ਮੈਂ ਖੇਸਾਂ ਦੇ, ਤੂੰ ਖੱਤਾਂ ਵਿੱਚ ਜਾਨ ਨਾ ਲਿਖੇ ਵੇ ਬੁਰੇ ਦੁੱਖ ਪਰਦੇਸਾਂ ਦੇ, ਤੂੰ ਖੱਤਾਂ ਵਿੱਚ ਜਾਨ ਨਾ ਲਿਖੇ ਮੈਂ ਬੁਰੇ ਦੁੱਖ ਪਰਦੇਸਾਂ ਦੇ। ਸਾਰੇ ਦੇਸ਼ ਵਿਦੇਸ਼ ਤੋਂ ਅੱਜ ਆਪਣੇ ਪਿੰਡ ਦੇ ਕਬੱਡੀ ਕੱਪ ਲਈ, ਆਪਣੇ ਯਾਰਾਂ ਦੇ ਕਬੱਡੀ ਕੱਪ ਲਈ ਵੱਡੇ ਮਾਨ ਸਨਮਾਨ ਭੇਜ ਰਹੇ ਆ। ਸਾਰੇ ਪ੍ਰਵਾਸੀ ਭਾਰਤੀ ਵੀਰਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਮੈਚ ਸਮਾਪਤ ਹੈ ਜੀ, ਢੰਡੋਲੀ ਦੀ ਟੀਮ ਜਿੱਤ ਗਈ। ਧਰਮਾਂ ਦੀ ਅਗਲੀਆਂ ਟੀਮਾਂ ਦੱਸੋ। ਪ੍ਰਦੀਪ ਤੂਫਾਨ ਵੀ ਆਇਆ ਹੈ। ਤਾੜੀਆਂ ਮਾਰ ਦਿਓ ਪ੍ਰਦੀਪ ਤੂਫਾਨ ਦੇ ਲਈ ਵੀ। ਪ੍ਰਦੀਪ ਫਤਿਹ ਬੁਲਾ ਦੇ ਸਾਰੀ ਸੰਗਤ।